ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ, ਦੋ ਰੰਗਾਂ ਦਾ ਡਿਜ਼ਾਈਨ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਇੱਕ ਰੰਗ ਵਿੱਚ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ, ਜ਼ਿਆਦਾ ਰੰਗਾਂ ਵਿੱਚ ਵੀ ਮਲਟੀ ਕਲਰ ਹੈ ਜਿਹੜਾ ਬਣਾ ਸਕਦੇ ਹੋ। ਕਈ ਵਾਰ ਆਪਣੇ ਕੋਲ ਜਿਹੜੇ ਪੱਛਮ ਹੈ, ਕਈ ਰੰਗਾਂ ਵਿੱਚ ਥੋੜ੍ਹੀ ਥੋੜ੍ਹੀ ਪੱਛਮ ਵੱਜ ਜਾਂਦੀ ਹੈ ਤੇ ਆਪਾਂ ਮਲਟੀ ਕਲਰ ਆਪਣਾ ਪ੍ਰੋਜੈਕਟ ਬਣਾ ਸਕਦੇ, ਜਿਵੇਂ ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਠੀਕ ਹੈ। ਜਿਹੜਾ ਆਪਣਾ ਇਹ ਅੱਜ ਦਾ ਡਿਜ਼ਾਈਨ ਆ, ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਆ, ਜਿਵੇਂ ਮੈਂ ਇੱਥੇ ਉਲਟੀਆਂ ਲਾਈਨਾਂ ਬਣਾਈਆਂ ਬਾਰਡਰ ਦੇ ਤੌਰ ਤੇ, ਠੀਕ ਹੈ। ਇਸੇ ਕਲਰ ਨਾਲ ਹੁਣ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਆਪਾਂ ਇਸ ਡਿਜ਼ਾਈਨ ਦੀ ਸ਼ੁਰੂ ਕਰਾਂਗੇ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਦੋ ਦੇ ਮਲਟੀਪਲ ਕੁੰਡੇ ਲੈਣੇ ਆ, ਠੀਕ ਹੈ। ਦੋ ਦੋ ਕੁੰਡਿਆਂ ਤੇ ਇਹ ਡਿਜ਼ਾਈਨ ਬਣੂਗਾ ਆਪਣਾ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਰਾਈਟ ਸਾਈਡ ਤੋਂ ਪਹਿਲੀ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੀ ਹੈ, ਠੀਕ ਹੈ, ਇਸ ਤਰ੍ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਫਸਟ ਰੋ ਰਾਈਟ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ। ਲਾਸਟ ਵਾਲਾ ਕੁੰਡਾ ਉਲਟਾ ਬਣਾਓ ਚਾਹੇ ਸਿੱਧਾ, ਰਾਈਟ ਸਾਈਡ ਹੈ ਇਸ ਲਈ ਮੈਂ ਕੁੰਡਾ ਸਿੱਧਾ ਬਣਾ ਲਿਆ, ਠੀਕ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਦੂਸਰੀ ਸਿਲਾਈ ਆਪਾਂ ਰੋਂਗ ਸਾਈਡ ਤੋਂ ਸਾਰੀ ਸਿੱਧੀ ਬਣਾਉਣੀ ਹੈ। ਬਹੁਤ ਹੀ ਈਜ਼ੀ ਡਿਜ਼ਾਈਨ, ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਠੀਕ ਹੈ। ਜੇਕਰ ਤੁਸੀਂ ਇਸ ਡਿਜ਼ਾਈਨ ਨੂੰ ਮਲਟੀ ਕਲਰ ਬਣਾਓਗੇ ਤਾਂ ਜਿਹੜੀ ਆਪਣੇ ਕੋਲ ਪੱਛਮ ਬਚੀ ਪਈ ਹੁੰਦੀ ਹੈ ਉਹ ਜਿਹੜੀ ਉਹ ਕੰਮ ਆ ਜਾਂਦੀ ਹੈ ਤੇ ਆਪਣਾ ਕੋਈ ਪ੍ਰੋਜੈਕਟ ਆ ਤਿਆਰ ਹੋ ਜਾਂਦਾ।
ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਥ੍ਰੈਡ ਆਪਾਂ ਪਿੱਛੇ ਹੀ ਰੱਖਣਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ, ਠੀਕ ਹੈ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਥ੍ਰੈਡ ਕਰ ਲੈਣਾ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ। ਸਾਰੀ ਸਿਲਾਈ ਆਪਾਂ ਤੀਸਰੀ ਸਿਲਾਈ ਹੈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਥ੍ਰੈਡ ਅੱਗੇ ਕਰਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਉਂਦੇ ਜਾਣਾ। ਜਦੋਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣੀ ਹੈ, ਆਪਣੇ ਕੋਲ ਇੱਕ ਕੁੰਡਾ ਘੱਟ ਜਾਂਦਾ, ਠੀਕ ਹੈ, ਤਾਂ ਜਾਲੀ ਬਣਾਉਣ ਨਾਲ ਕੁੰਡਾ ਆਪਣਾ ਪੂਰਾ ਹੋ ਜਾਂਦਾ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾਉਣਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਇਸ ਤਰ੍ਹਾਂ, ਠੀਕ ਹੈ। ਹੁਣ ਲਾਸਟ ਤੇ ਆਪਣੇ ਕੋਲ ਦੋ ਕੁੰਡੇ ਬਚ ਗਏ, ਇੱਕ ਸਿੱਧਾ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ, ਤੇ ਦੂਸਰਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਦੇਖੋ, ਠੀਕ ਹੈ। ਚੌਥੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਕੁੰਡਿਆਂ ਦਾ ਆਪਾਂ ਧਿਆਨ ਰੱਖਣਾ, ਜਦੋਂ ਆਪਾਂ ਜਾਲੀ ਬਣਾਉਣੀ ਹੈ ਤਾਂ ਜਿਹੜੇ ਆਪਣੇ ਕੁੰਡੇ ਆ ਵਧਣੇ ਨਹੀਂ ਚਾਹੀਦੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਾਲੀ ਬਣਾਉਣੀ ਹੈ। ਜਿਵੇਂ ਮੈਂ ਹੁਣ ਲਾਸਟ ਤੇ ਦੋ ਕੁੰਡੇ ਜਿਹੜੇ ਸਿੱਧੇ ਬਣਾਏ ਆ, ਤਾਂ ਲਾਸਟ ਤੇ ਆਪਣੀ ਕੋਈ ਜਾਲੀ ਨਹੀਂ ਆਈ। ਚੌਥੀ ਸਿਲਾਈ ਉਲਟੀ ਆ ਗਈ ਇਸ ਤਰ੍ਹਾਂ।
ਚੌਥੀ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਈ ਆਪਣੀ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਹੁਣ ਆਪਾਂ ਇੱਥੇ ਦੂਸਰਾ ਕਲਰ ਲਗਾਵਾਂਗੇ। ਮੈਂ ਇੱਥੇ ਰੈੱਡ ਕਲਰ ਲਗਾਉਂਗੀ, ਤੁਸੀਂ ਕੋਈ ਵੀ ਕਲਰ ਲਗਾ ਸਕਦੇ ਹੋ, ਠੀਕ ਹੈ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਆਪਾਂ ਦੂਸਰਾ ਕਲਰ ਇੱਥੇ ਜੁਆਇੰਟ ਕਰਨਾ, ਠੀਕ ਹੈ। ਇਸ ਤਰ੍ਹਾਂ ਦੇਖੋ। ਉਸ ਤੋਂ ਬਾਅਦ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਛੱਡ ਲਏ ਆਪਾਂ। ਦੇਖੋ ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕੁੰਡਾ ਬਣਾ ਲਿਆ, ਦੇਖੋ। ਫਿਰ ਦਾ ਥ੍ਰੈਡ ਆਪਣਾ ਲਪੇਟ ਕੇ ਪਿੱਛੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਇੱਕ ਕੁੰਡਾ ਹੋਰ ਬਣਾਉਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਜਿਹੜੇ ਦੋਨੇ ਆਪਣੇ ਕੋਲ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫਿਰ ਆਪਾਂ ਉਸੇ ਤਰ੍ਹਾਂ ਹੀ ਕਰਨਾ, ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਥ੍ਰੈਡ ਲਪੇਟ ਕੇ ਪਿੱਛੇ ਕਰ ਲੈਣਾ ਇਸ ਤਰ੍ਹਾਂ, ਫਿਰ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਫਿਰ ਜਿਹੜੇ ਕੋਲੇ ਜਿਹੜੇ ਆਪਣੇ ਕੋਲ ਦੋ ਕੁੰਡੇ ਵਾਈਟ ਹੈ, ਇਹ ਸਲਿੱਪ ਕਰ ਲੈਣੇ ਇਸ ਤਰ੍ਹਾਂ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਦੇਖੋ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਥ੍ਰੈਡ ਲਪੇਟ ਕੇ ਪਿੱਛੇ ਕਰ ਲੈਣਾ, ਫਿਰ ਇੱਕ ਕੁੰਡਾ ਫੇਰ ਬਣਾਉਣਾ। ਇਹ ਜਿਹੜੇ ਦੋ ਕੁੰਡੇ ਇਹ ਕਰ ਲੈਣੇ ਇਸ ਤਰ੍ਹਾਂ ਸਲਿੱਪ, ਠੀਕ ਹੈ। ਫਿਰ ਦੋ ਕੁੰਡੇ ਛੱਡ ਕੇ ਕੁੰਡੇ ਕੁੰਡਾ ਬਣਾਉਣਾ, ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਫਿਰ ਆਪਾਂ ਜਿੱਥੋਂ ਪਹਿਲਾਂ ਕੁੰਡਾ ਬਣਾਇਆ ਉੱਥੇ ਹੀ ਫੇਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਠੀਕ ਹੈ। ਇਹ ਦੋ ਕੁੰਡੇ ਸਲਿੱਪ, ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਨੀਚੇ ਹੋਲ ਵਿੱਚੋਂ ਇਸ ਤਰ੍ਹਾਂ ਕੁੰਡਾ ਬਣਾਉਣਾ, ਜਿਹੜਾ ਜਾਲੀ ਵਾਲਾ ਹੋਲ ਹੈ, ਠੀਕ ਹੈ। ਥ੍ਰੈਡ ਲਪੇਟ ਕੇ ਪਿੱਛੇ, ਫਿਰ ਇੱਕ ਕੁੰਡਾ ਬਣਾਉਣਾ। ਇਹ ਦੋ ਕੁੰਡੇ ਸਲਿੱਪ ਕਰ ਲੈਣੇ। ਫਿਰ ਦੋ ਕੁੰਡੇ ਛੱਡ ਕੇ ਨੀਚੇ ਜਿਹੜਾ ਜਾਲੀ ਵਾਲਾ ਹੋਲ ਹੈ, ਇਹਦੇ ਵਿੱਚ ਕੁੰਡਾ ਬਣਾਉਣਾ। ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਫਿਰ ਇੱਕ ਕੁੰਡਾ ਬਣਾਉਣਾ। ਇਹ ਦੋ ਕੁੰਡੇ ਕਰਾਂਗੇ ਸਲਿੱਪ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇੱਥੇ ਜਿਹੜੇ ਆਪਣੇ ਕੁੰਡੇ ਆ ਵੱਧਦੇ ਜਾਂਦੇ ਆ, ਠੀਕ ਹੈ। ਇਸ ਤਰ੍ਹਾਂ ਦੋ ਕੁੰਡਿਆਂ ਤੋਂ ਆਪਣੇ ਦੇਖੋ ਇੱਥੇ ਪੰਜ ਪੰਜ ਕੁੰਡੇ ਬਣ ਗਏ। ਸਾਰੀ ਸਿਲਾਈ ਲਾਸਟ ਤੱਕ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਣਾ। ਲਾਸਟ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਆ ਗਈ ਆਪਣੀ ਰੋਂਗ ਸਾਈਡ ਤੋਂ ਸਿਲਾਈ। ਇਹਦੇ ਵਿੱਚ ਆਪਾਂ ਦੇਖੋ ਜਿਹੜੇ ਆਪਣੇ ਕੋਲ ਇਹ ਕੁੰਡੇ ਹੈ, ਇਹ ਤਾਂ ਆਪਾਂ ਇਸ ਤਰ੍ਹਾਂ ਉਲਟੇ ਬਣਾ ਲਾਂਗੇ। ਹੁਣ ਇਹ ਜਿਹੜਾ ਆਪਣਾ ਕੁੰਡਾ ਹੈ, ਇਹ ਵੀ ਸਲਿੱਪ ਕਰ ਲੈਣਾ ਆਪਾਂ, ਇਹ ਵੀ ਸਲਿੱਪ ਕਰ ਲੈਣਾ, ਠੀਕ ਹੈ। ਹੁਣ ਜਿਹੜੇ ਇਹ ਚਾਰ ਕੁੰਡੇ ਆ, ਇਹ ਚਾਰ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਤਿੰਨ ਲਾਲ ਤੇ ਇੱਕ ਚਿੱਟਾ ਕੁੰਡਾ, ਫਿਰ ਇੱਕ ਚਿੱਟਾ ਸਲਿੱਪ, ਫਿਰ ਤਿੰਨ ਲਾਲ ਕੁੰਡੇ ਤੇ ਇੱਕ ਜਿਹੜਾ ਆਪਣਾ ਇਹ ਚਿੱਟਾ ਹੈ। ਚਾਰ ਕੁੰਡਿਆਂ ਦਾ ਇੱਕ ਉਲਟਾ, ਫਿਰ ਇੱਕ ਵਾਈਟ ਸਲਿੱਪ ਤੇ ਇਹ ਚਾਰ ਦਾ ਇੱਕ ਅੱਗੇ ਉਲਟਾ, ਠੀਕ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇੱਕ ਸਲਿੱਪ, ਚਾਰ ਦਾ ਇੱਕ ਉਲਟਾ, ਇੱਕ ਸਲਿੱਪ, ਚਾਰ ਦਾ ਇੱਕ ਉਲਟਾ, ਇੱਕ ਸਲਿੱਪ। ਹੁਣ ਦੇਖੋ ਜਿਹੜੇ ਆਪਣੇ ਕੋਲ ਕੁੰਡੇ ਆਪਣੇ ਇੱਥੇ ਵਧੇ ਸੀ, ਇਹ ਸਿਲਾਈ 'ਚ ਆਪਣੇ ਕੁੰਡੇ ਜਿੰਨੇ ਆਪਣੇ ਕੋਲ ਕੁੰਡੇ ਪਹਿਲਾਂ ਆਪਾਂ ਰੱਖੇ ਸੀ ਓਨੇ ਕੁੰਡੇ ਰਹਿ ਜਾਣਗੇ। ਚਾਰ ਦਾ ਇੱਕ ਉਲਟਾ, ਚਾਰ ਦਾ ਇੱਕ ਉਲਟਾ, ਵਾਈਟ ਸਲਿੱਪ ਕਰ ਲੈਣਾ ਇੱਕ, ਅੱਗੇ ਜਿਹੜੇ ਤਿੰਨ ਲਾਲ ਤੇ ਇੱਕ ਚਿੱਟਾ, ਚਾਰ ਕੁੰਡਿਆਂ ਦਾ ਇੱਕ ਉਲਟਾ, ਦੇਖੋ ਇਸ ਤਰ੍ਹਾਂ।
ਇਸ ਤਰ੍ਹਾਂ ਆਊਗਾ, ਠੀਕ ਹੈ। ਦੇਖੋ ਹੁਣ ਜਿਹੜੇ ਮੇਰੇ ਕੋਲ ਇੱਧਰ ਕੰਨੀ ਤੇ ਤਿੰਨ ਕੁੰਡੇ ਆਏ ਹੈ ਤੇ ਇੱਧਰ ਆਪਣੇ ਕੋਲ ਇਸ ਤਰ੍ਹਾਂ ਡਿਜ਼ਾਈਨ ਆ ਗਿਆ, ਠੀਕ ਹੈ। ਤੁਸੀਂ ਇਹ ਕੁੰਡੇ ਸੈੱਟ ਕਰ ਲੈਣੇ ਆ, ਇਹ ਇੱਕ ਕੁੰਡਾ ਜਿਹੜਾ ਇੱਧਰ ਆਉਣਾ ਚਾਹੀਦਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਸ਼ੁਰੂ ਕਰ ਲੈਣਾ, ਜਾਂ ਫਿਰ ਤੁਸੀਂ ਇਸ ਤਰ੍ਹਾਂ ਕਰਨਾ, ਇਹ ਦੋ ਕੁੰਡੇ ਜਿਹੜੇ ਆਪਣੇ ਇਸ ਡਿਜ਼ਾਈਨ ਵਾਂਗੂ ਬਣਾ ਲੈਣੇ ਆ। ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਲੈਣਾ, ਇੱਕ ਸਿੱਧਾ। ਇਸ ਤਰ੍ਹਾਂ ਦੋਨਾਂ ਸਾਈਡਾਂ ਤੇ ਡਿਜ਼ਾਈਨ ਇੱਕੋ ਜਿਹਾ ਆ ਜਾਊਗਾ, ਠੀਕ ਹੈ। ਹੁਣ ਆਪਣੀਆਂ ਛੇ ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਆਪਾਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ ਤਾਂ ਦੇਖੋ ਵਾਈਟ ਕਲਰ ਨਾਲ ਆਪਾਂ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ। ਪਹਿਲੀ ਸਿਲਾਈ ਤੁਹਾਨੂੰ ਸ਼ੁਰੂ ਕਰਕੇ ਦਿਖਾ ਦਿੰਨੀ ਇੱਥੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਇਸ ਤਰ੍ਹਾਂ। ਹੁਣ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਉਣਾ, ਇੱਕ ਵਾਈਟ ਕੁੰਡਾ ਹੋ ਜੂ ਇਸ ਤਰ੍ਹਾਂ, ਇੱਕ ਲਾਲ ਕੁੰਡਾ, ਠੀਕ ਹੈ। ਥ੍ਰੈਡ ਅੱਗੇ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਇੱਕ ਆਪਣਾ ਚਿੱਟਾ ਕੁੰਡਾ ਹੋ ਜਾਂਦਾ, ਇੱਕ ਲਾਲ, ਦੋ ਕੁੰਡਿਆਂ ਦਾ ਇੱਕ ਇਸ ਤਰ੍ਹਾਂ। ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਸਿੱਧਾ ਕੁੰਡਾ, ਥ੍ਰੈਡ ਅੱਗੇ, ਬੈਕ ਸਾਈਡ ਤੋਂ ਦੋ ਦਾ ਇੱਕ ਸਿੱਧਾ ਇਸ ਤਰ੍ਹਾਂ। ਥ੍ਰੈਡ ਅੱਗੇ, ਇੱਥੇ ਆਪਣੇ ਦੋ ਕੁੰਡੇ ਹੋਣੇ ਚਾਹੀਦੇ ਆ, ਠੀਕ ਹੈ। ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਹੁਣ ਥ੍ਰੈਡ ਅੱਗੇ ਕਰਨਾ, ਲਾਸਟ ਵਾਲੇ ਕੁੰਡੇ ਇਸ ਤਰ੍ਹਾਂ ਆਪਾਂ ਸਿੱਧੇ ਬਣਾ ਲੈਣੇ, ਦੇਖੋ ਇਸ ਤਰ੍ਹਾਂ, ਠੀਕ ਹੈ। ਕਿਉਂਕਿ ਇੱਥੋਂ ਆਪਣਾ ਡਿਜ਼ਾਈਨ ਹੈ ਥੋੜ੍ਹਾ ਜਿਹਾ ਜਿਹੜਾ, ਇੱਧਰ ਆਪਾਂ ਇੱਕ ਕੁੰਡਾ ਰੱਖਣਾ ਸੀ, ਇੱਧਰ ਮੈਂ ਦੋ ਰੱਖ ਲਏ, ਤਾਂ ਆਪਣਾ ਜਿਹੜਾ ਡਿਜ਼ਾਈਨ ਹੈ ਇੱਥੇ ਕੰਪਲੀਟ ਹੋ ਜਾਂਦਾ, ਠੀਕ ਹੈ। ਵਾਧੂ ਕੁੰਡੇ ਰੱਖ ਲਓ ਤੁਸੀਂ, ਜਿਵੇਂ ਇਸ ਤਰ੍ਹਾਂ ਇਹ ਮੇਰੇ ਵਾਧੂ ਕੁੰਡੇ, ਤੇ ਇਹਨਾਂ ਨੂੰ ਮੈਂ ਇਸ ਤਰ੍ਹਾਂ ਬਣਾ ਲੈਣੀ। ਦੋਨਾਂ ਸਾਈਡਾਂ ਤੇ ਆਪਣਾ ਡਿਜ਼ਾਈਨ ਇੱਕੋ ਜਿਹਾ ਆਉਣਾ ਚਾਹੀਦਾ, ਠੀਕ ਹੈ, ਜਦੋਂ ਆਪਾਂ ਕੋਈ ਪ੍ਰੋਜੈਕਟ ਬਣਾਉਣੇ ਆ। ਜਿਵੇਂ ਇੱਥੇ ਡਿਜ਼ਾਈਨ ਹੈ, ਇੱਥੇ ਵੀ ਆਪਣਾ ਇਸ ਤਰ੍ਹਾਂ ਇੱਥੋਂ ਤੱਕ ਡਿਜ਼ਾਈਨ ਹੋਣਾ ਚਾਹੀਦਾ। ਹੁਣ ਇਹ ਸਿਲਾਈ ਆਪਾਂ ਸਾਰੀ ਉਲਟੀ ਬਣਾ ਲੈਣੀ, ਦੇਖੋ ਇਸ ਤਰ੍ਹਾਂ। ਛੇ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਹੁਣ ਆਪਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਦੁਬਾਰਾ ਸ਼ੁਰੂ ਕਰ ਲਈ, ਠੀਕ ਹੈ। ਇਸ ਤਰ੍ਹਾਂ ਸਾਰੀ ਸਿਲਾਈ ਉਲਟੀ। ਦੇਖੋ ਇਸ ਤਰ੍ਹਾਂ। ਹੁਣ ਅੱਗੇ ਜਿਹੜੀ ਤੁਸੀਂ ਸਿਲਾਈ ਰਿਪੀਟ ਕਰਨੀ ਹੈ ਡਿਜ਼ਾਈਨ ਦੀ, ਉਹ ਇਸ ਤਰ੍ਹਾਂ ਕਰਨੀ ਹੈ। ਥ੍ਰੈਡ ਤੁਸੀਂ ਜੇਕਰ ਇਹੀ ਲਗਾਉਣਾ ਕਲਰ ਰੈੱਡ ਤਾਂ ਰੈੱਡ ਲਗਾ ਸਕਦੇ ਆ, ਜੇਕਰ ਤੁਸੀਂ ਆਪਣਾ ਕੋਈ ਹੋਰ ਕਲਰ ਲਗਾਉਣਾ ਤਾਂ ਹੋਰ ਲਗਾ ਸਕਦੇ ਆ। ਅੱਗੇ ਡਿਜ਼ਾਈਨ ਉਸੇ ਤਰ੍ਹਾਂ ਹੀ ਬਣਦਾ ਜਾਊਗਾ, ਠੀਕ ਹੈ। ਕਿਸ ਤਰ੍ਹਾਂ ਦਾ ਲੱਗਿਆ ਡਿਜ਼ਾਈਨ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਹਾਨੂੰ ਕੁਛ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।